ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਨਵੇਂ ਵਲੌਗ 'ਚ ਤੇ ਚੈਨਲ ਹੈਗਾ ਜੀ Mr and Mrs Bassi. ਤੇ ਅੱਜ ਸਾਡੇ ਨਵਾਂ ਮਕੈਨਿਕ ਆਇਆ ਹੋਇਆ ਸਾਡੇ ਨਾਲ। ਬੁਟੀਕ ਵਾਲੇ ਕਮਰੇ ਦਾ ਦਰਵਾਜ਼ਾ ਖਰਾਬ ਹੋ ਗਿਆ, ਕਿਉਂਕਿ ਘੜੀ ਘੜੀ ਨੂੰ ਖੋਲ੍ਹਣਾ ਪੈਂਦਾ, ਘੜੀ ਘੜੀ ਬੰਦ ਕਰਨਾ ਪੈਂਦਾ, ਤੇ ਇਹ ਖਰਾਬ ਹੋ ਗਿਆ। ਤੇ ਹੁਣ ਅਸੀਂ ਇਹ ਵਾਲਾ ਮਕੈਨਿਕ ਬੁਲਾਇਆ। ਵੈਸੇ ਤਾਂ ਇਹ ਕੋਚ ਸਾਹਿਬ ਹਨ, ਵੈਸੇ ਕੋਚਿੰਗ ਤੋਂ ਰਿਟਾਇਰ ਹੋ ਚੁੱਕਿਆ।
ਅਸੀਂ ਆਹ ਕੰਮ ਵੀ ਕਰ ਲੈਂਦੇ ਹੁੰਦੇ ਹਾਂ।
ਸਾਰੇ ਕੰਮ ਕਰ ਲੈਂਦੇ ਅਸੀਂ। ਤੁਹਾਨੂੰ ਤੁਸੀਂ ਸਾਰੇ ਕਹਿੰਦੇ ਹੁੰਦੇ ਕਿ ਤੁਸੀਂ ਆਲ ਰਾਊਂਡਡ ਹੋ, ਹਨਾ?
ਹਾਂ, ਆਲ ਰਾਊਂਡਰ।
ਮੇਰੀ ਜੀਭ ਨੂੰ ਵਲ ਪੈ ਨਾ ਕਰੋ, ਜਿੱਦਾਂ ਰਾਉਂਡ ਰਾਉਂਡ ਕਰਕੇ ਹੋਰ ਕੁਝ ਬਣ ਜਾਂਦਾ, ਆਪਣੇ ਹਿਸਾਬ ਨਾਲ ਸੈੱਟ ਕਰ ਲਿਆ ਕਰੋ, ਠੀਕ ਹੈ? ਤੇ ਇਹ ਦੇਖੋ, ਹੁਣ ਸਾਡੇ ਪ੍ਰਧਾਨ ਸਾਹਿਬ ਨੇ ਇੱਧਰ ਲੌਕ ਸੈੱਟ ਕਰਤਾ ਆ।
ਚੰਨੀ ਸਾਹਿਬ ਵਾਂਗੂ ਮੈਂ ਵੀ ਸਾਰੇ ਕੰਮ ਕਰ ਲੈਂਦਾ ਹੁੰਦਾ।
ਹਾਂ, ਕੰਮ ਸਾਰੇ ਕਰ ਲੈਂਦੇ ਆ, ਹਨਾ?
ਹਾਂ।
ਜੇ ਚੰਨੀ ਸਾਹਿਬ ਕਹਿੰਦੇ ਮੈਂ ਬੱਕਰੀ ਦੇ ਧਾਰ ਵੀ ਕੱਢ ਲੈਣਾ, ਹਨਾ?
ਹਾਂ,
ਚੱਲ ਲੱਗ ਗਿਆ,
ਲੱਗ ਤਾਂ ਗਿਆ, ਥੋੜਾ ਜਿਹਾ ਅੜਦਾ ਜਿਹਾ ਹਾਂ।
ਚਲ ਕੋਈ ਗੱਲ ਨਹੀਂ, ਕਰ ਲਾਂਗੇ ਸੈੱਟ ਆਪਾਂ, ਠੀਕ ਹੈ? ਆਪਾਂ ਆੜੇ ਕੰਮ ਕੱਢਣਾ ਤੇ ਆਏ ਹੋਏ ਦੁਨੀਆ ਤੇ, ਹਨਾ? ਤੇ ਚਲੋ ਜੀ, ਹੁਣ ਮੈਂ ਜਾਣਾ ਵਾ ਬਾਜ਼ਾਰ ਤੇ ਕੰਮ ਕੁਮ ਵੈਸੇ ਘਰ ਦੇ ਬਹੁਤ ਘੱਟ ਹੋ ਰਿਹਾ ਅੱਜ ਕੱਲ੍ਹ, ਕਿਉਂਕਿ ਕੰਮ ਬਾਹਰ ਦੇ ਇੰਨੇ ਜ਼ਿਆਦਾ ਰਹਿੰਦੇ ਆ ਵੀ ਘਰ ਦੇ ਕੰਮ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਆ। ਹਾਏ, ਇਹਦੇ ਨਾਲ ਹੀ ਮੈਨੂੰ ਸਾਹ ਚੜ ਗਿਆ। ਤੇ ਅੱਜ ਆਪਾਂ ਪ੍ਰਧਾਨ ਸਾਹਿਬ ਵਾਲੀ ਕੋਟੀ ਪਾਈ, ਜਿਹੜੀ ਕੋਟੀ ਪਿੱਛੇ ਕੱਲ੍ਹ ਨਾ ਬੜੀ ਲੜਾਈ ਪਈ ਸੀ ਪਟਿਆਲੇ ਜਾਣ ਵੇਲੇ। ਲੜਾਈ ਪਤਾ ਕੀ ਪਈ? ਪ੍ਰਧਾਨ ਸਾਹਿਬ ਤੋਂ ਉਹਨਾਂ ਨੂੰ ਪਤਾ ਉਦੋਂ ਪਹਿਲਾਂ ਹੈਗੇ ਸੀ ਪ੍ਰੋਗਰਾਮਾਂ ਤੇ। ਹਾਏ, ਮੇਰਾ ਮੂੰਹ ਸਹੀ ਆਉਂਦਾ ਕਿ ਨਹੀਂ? ਤੇ ਪ੍ਰਧਾਨ ਸਾਹਿਬ ਉਦੋਂ ਪਹਿਲਾਂ ਹੈਗੇ ਸੀ ਵੀ ਆਪਣੇ ਫੰਕਸ਼ਨਾਂ ਤੇ, ਤੇ ਪ੍ਰਧਾਨ ਸਾਹਿਬ ਨਾ 2-3 ਦਿਨਾਂ ਵਾਸਤੇ ਗਏ ਹੋਏ ਸੀ ਲਗਾਤਾਰ, ਹਨਾ? ਤੇ ਪ੍ਰਧਾਨ ਸਾਹਿਬ ਕੱਪੜੇ ਲੈ ਕੇ ਗਏ ਸੀ। ਠੀਕ, ਮੇਰੇ ਵਾਲ ਹੀ ਬਾਹਲੇ ਖਿਲਰੇ ਆਉਂਦੇ, ਤੁਸੀਂ ਦੱਸ ਤਾਂ ਦਿਆ ਕਰੋ ਕਿ ਤੁਹਾਡੇ ਵਾਲ ਬੜੇ ਖਿਲਰੇ, ਵਾਲ ਸੈੱਟ ਕਰ ਲਓ।
ਸਹੀ ਹੈ, ਕੁਝ ਨਹੀਂ ਹੁੰਦਾ ਯਾਰ, ਕੁਝ ਨਹੀਂ ਹੁੰਦਾ ਹੈਗਾ।
ਹੈਂ, ਕੁਲਵਿੰਦਰ ਕਹਿੰਦਾ ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਕਹਿੰਦੀ ਕੁਲਵਿੰਦਰ ਮੇਰੇ ਗਲ ਪੈ ਗਈ। ਤੇ ਕੁਲਵਿੰਦਰ ਨੇ ਕੀ ਕੀਤਾ, ਕੁਲਵਿੰਦਰ 2-3 ਦਿਨਾਂ ਦੇ ਨਾ ਕੱਪੜੇ ਆਪਣੇ ਪੈਕ ਕਰਕੇ ਲੈ ਗਏ ਸੀ ਨਾਲ, ਤੇ ਪ੍ਰਧਾਨ ਸਾਹਿਬ ਨੇ ਸਾਰੇ ਕੱਪੜੇ ਗੱਡੀ ਚੋਂ ਕੱਢਤੇ ਆ ਕਿ ਕੱਲੀ ਆਹ ਵਾਲੀ ਕੋਟੀ ਨਹੀਂ ਕੱਢੀ ਹੈਗੀ। ਤੇ ਬਸ ਕਹਿੰਦੇ ਵੀ ਹਿੰਡ ਜਿਵੇਂ ਨਾ ਵੀ ਕਹਿਣਾ ਵੀ ਇੱਕ ਗੱਲ ਤੇ ਅੜ ਜਾਣਾ। ਤੇ ਕੱਲ ਪਟਿਆਲੇ ਜਾਣ ਕਹਿੰਦੇ ਮੈਂ ਤਾਂ ਉਹੀ ਕੋਟੀ ਪਾ ਕੇ ਜਾਣੀ, ਦੁਨੀਆ ਇੱਧਰ ਦੀ ਉੱਧਰ ਜੇ ਮੈਂ ਉਹੀ ਕੋਟੀ ਪਾ ਕੇ ਜਾਣੀ। ਮੈਂ ਕਿਤੇ ਭੁੱਲੀ ਚੁੱਕੀ ਇੱਕ ਵਾਰ ਕਹਿ ਦਿੱਤਾ ਵੀ ਤੁਹਾਨੂੰ ਉਹ ਕੋਟੀ ਬੜੀ ਸੋਹਣੀ ਲੱਗਦੀ ਹੈ। ਲੈ ਵੀ ਮਾਂ ਦੇ ਪੁੱਤ ਨੇ ਉਹੀ ਗੱਲ ਪੱਲੇ ਬੰਨ ਲਈ ਵੀ ਹਾਂ ਵੀ ਕੋਟੀ ਉਹੀ ਪਾ ਕੇ ਜਾਣੀ ਅੱਜ। ਤੇ ਬਸ ਫਿਰ ਮੈਂ ਕੋਟੀ ਅਲਮਾਰੀ ਨਹੀਂ ਛੱਡੀ, ਕੋਈ ਖਾਨਾ ਨਹੀਂ ਛੱਡਿਆ ਵੀ ਇੱਥੋਂ ਨਾ ਕੋਟੀ ਦੇਖੀ ਹੋਵੇ ਵੀ ਇੱਥੇ ਹੋਣੀ, ਇੱਥੇ ਹੋਣੀ। ਕੋਟੀ ਲੱਭੀ ਨਹੀਂ। ਜੇ ਕੋਟੀ ਅਲਮਾਰੀ 'ਚ ਹੋਵੇ ਤਾਂ ਕੋਟੀ ਲੱਭਦੀ।
ਅੱਜ ਫੇਰ ਅਸੀਂ ਨਿਕਲਣਾ ਨਾ ਘਰੋਂ।
ਤੁਸੀਂ ਇਹ ਸੋਚਿਆ ਕਰੋ ਵੀ ਅਸੀਂ ਘਰੇ ਕਿੱਧਰ ਰਹਾਂਗੇ, ਅਰਦਾਸ ਕਰਿਆ ਕਰੋ ਸੱਚੇ ਪਾਤਸ਼ਾਹ। ਲੋਕਾਂ ਨੂੰ ਸੰਡੇ ਦੀ ਸਾਰਿਆਂ ਨੂੰ ਛੁੱਟੀ ਹੁੰਦੀ ਜਿਹੜੇ ਨੌਕਰੀ ਕਰਦੇ ਨੇ, ਸਾਨੂੰ ਤਾਂ ਕੋਈ ਸੰਡੇ ਦੀ ਛੁੱਟੀ ਨਹੀਂ, ਕੋਈ ਸੰਡੇ ਨਹੀਂ ਮੰਨਿਆ। ਸਾਡਾ ਸੰਡੇ ਨੂੰ ਕੰਮ ਵੱਧ ਜਾਂਦਾ ਹੈ ਕਿ ਨਹੀਂ?
ਅਮਨ, ਆਪਾਂ ਕੰਮ ਵੀ ਕਰਦੇ ਨਾਲੇ ਇੰਜੋਏ ਵੀ ਕਰਦੇ ਹਾਂ, ਬਾਹਰੇ ਆਪਾਂ ਘੁੰਮ ਕੇ ਵੀ ਆਉਂਦੇ ਹਾਂ।
ਹਾਂ, ਇਹ ਚੀਜ਼ ਤਾਂ ਹੈਗੀ, ਇੰਜੋਏ ਵੀ ਕਰਦੇ ਆ।
ਹੂੰ।
ਮੈਨੂੰ ਬਸ ਉਹੀ ਗੱਲ ਹੈ ਵੀ ਇਹ ਹੋ ਰਿਹਾ ਵੀ ਕੰਮ ਕਰ ਰਿਹਾ, ਚਾਹੇ ਕੰਮ ਥੋੜਾ ਹਨਾ। ਕਈ ਲੋਕਾਂ ਦੀ ਸੋਚ ਇਹੋ ਜਿਹੀ ਜਿਹੜੇ ਕਹਿੰਦੇ ਨੇ ਵੀ ਲੈ 27,000 ਫੋਲੋਵਰ ਨੇ, ਸੁਣਿਆ ਮੈਂ, ਪਤਾ ਲੱਗਿਆ ਸਾਨੂੰ ਵੀ ਲੋਕੀ ਇਹੋ ਜਿਹਾ ਕੁਝ ਬੋਲਦੇ ਨੇ। ਸਾਨੂੰ ਮੈਂ ਪਹਿਲਾਂ ਵੀ ਕਹਿ ਚੁੱਕੀ, ਸਾਨੂੰ ਉਹ 27,000 ਫੋਲੋਵਰਾਂ ਦੀ ਟੈਨਸ਼ਨ ਨਹੀਂ ਹੈਗੀ ਕਿ ਸਾਡੇ ਫੋਲੋਵਰ, ਸਾਡੇ ਸਬਸਕ੍ਰਾਈਬਰ ਘੱਟ ਨੇ, ਪਰ ਸਾਨੂੰ ਇਹ ਖੁਸ਼ੀ ਹੈ ਕਿ ਜਿੰਨੇ ਕੁ ਜਾਣੇ ਸਾਡੇ ਨਾਲ ਜੁੜੇ ਹੋਏ ਨਾ, ਮੈਂ ਕਹਿੰਦੀ ਬਹੁਤ ਹੀ ਵਧੀਆ ਜੁੜੇ ਹੋਏ ਆ, ਮੈਂ ਕਹਿੰਦੀ ਆ। ਤੇ ਬਹੁਤਿਆਂ ਦੀ ਇੱਕ ਤੀੜ ਨਾਲੋਂ ਚੰਗਾ ਵੀ ਥੋੜੇ ਚੰਗੇ ਆ ਕਿ ਨਹੀਂ ਕੁੰਦਰ?
ਸਹੀ ਗੱਲ ਆ।
ਹਨਾ, ਵੀ ਸਾਡੇ ਨਾਲ ਚਾਹੇ ਥੋੜੇ ਜੁੜੇ ਨੇ, ਪਰ ਜਿਹੜੇ ਵੀ ਭੈਣ ਭਰਾ ਜੁੜੇ ਨੇ, ਪਰਿਵਾਰ ਜੁੜੇ ਹੋਏ ਨੇ ਸਾਡੇ ਨਾਲ, ਤਕਰੀਬਨ ਸਾਰੇ ਦਾ ਸਾਰੇ ਪਰਿਵਾਰ ਜੁੜੇ ਹੋਏ ਨੇ।
ਤੇ ਸਾਰੇ ਇੰਨਾ ਪਿਆਰ ਦਿੰਦੇ ਨੇ ਜਿੰਨਾ ਵੀ ਕਹਿ ਦੇ।
ਜਿੰਨਾ ਵੀ ਕਹਿ ਦੋ, ਇੰਨਾ ਤਾਂ ਕੋਈ ਕਿਸੇ ਨੂੰ ਪਿਆਰ ਕਰਦਾ ਨਹੀਂ ਹੋਣਾ ਜਿੰਨਾ ਸਾਡਾ ਪਿਆਰ ਸਾਰਿਆਂ ਨਾਲ ਉਹਨਾਂ ਨਾਲ, ਹਨਾ।
ਹੂੰ
ਤੇ ਅਸੀਂ ਜਿਹੜਾ ਹੁਣ ਬੁਟੀਕ ਦਾ ਕੰਮ ਸ਼ੁਰੂ ਕੀਤਾ ਏ, ਉਹਦੇ 'ਚ ਵੀ ਮੈਂ ਕਹਿੰਦੀ ਕਿ ਇੰਨਾ ਕੁ ਜ਼ਿਆਦਾ ਮਾਣ ਸਤਿਕਾਰ, ਇੰਨੀ ਕੁ ਜ਼ਿਆਦਾ ਰਿਸਪੈਕਟ, ਬਹੁਤ ਹੀ ਵਧੀਆ ਲੱਗਦਾ ਕੰਮ ਕਰਨਾ, ਹਨਾ। ਤੇ ਚਾਹੇ ਕੰਮ ਥੋੜੇ ਵੱਡੇ ਜ਼ਿਆਦਾ ਦੀ ਗੱਲ ਨਹੀਂ ਹੁੰਦੀ ਹੈਗੀ, ਗੱਲ ਇਹ ਹੁੰਦੀ ਹੈ ਵੀ ਆਪਾਂ ਉਸ ਕੰਮ 'ਚ ਕਿੰਨੀ ਖੁਸ਼ੀ ਸਾਨੂੰ ਮਿਲ ਰਹੀ ਹੈ, ਹਨਾ।
ਹੂੰ
ਤੇ ਬਸ ਅਸੀਂ ਆਪਾਂ ਪੂਰੇ ਖੁਸ਼ ਹਾਂ, ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਸਾਰਿਆਂ ਨੂੰ ਐਂ ਖੁਸ਼ ਰੱਖਣ ਮਾਲਕ, ਹਨਾ। ਤੇ ਜਿੰਨਾ ਆਪਾਂ ਥੋੜੇ 'ਚ ਖੁਸ਼ ਰਹਾਂਗੇ ਓਨਾ ਹੀ ਵਧੀਆ ਕਿ ਨਹੀਂ ਕੰਦਰ?
ਹਾਂ,
ਇੰਨਾ ਵੀ ਨਹੀਂ ਦਈ ਮਾਲਕਾ ਵੀ ਦਿਮਾਗ ਹਨਾ ਘੁੰਮ ਜੇ, ਜੱਸੜ ਦਾ ਗਾਣਾ ਤੁਸੀਂ ਸੁਣਿਆ ਹੋਣਾ ਹਨਾ। ਬਸ ਇੰਨਾ ਕਿ ਦਈ ਸੱਚੇ ਪਾਤਸ਼ਾਹ ਵੀ ਤੇਰੀ ਰਜ਼ਾ 'ਚ ਰਹੀਏ ਤੇ ਸੈਟੀਸਫਾਈ ਆਪਣੀ ਜ਼ਿੰਦਗੀ ਤੋਂ। ਲੋ ਆ ਬੁਟੀਕ ਵਾਲੇ ਦਾ ਸੂਟ ਹੈ ਜੀ ਇਹ, ਭੈਣਾਂ ਦੇ ਬੁਟੀਕ ਵਾਲੀ ਜਿਹੜੀ ਅਮਨਪ੍ਰੀਤ ਕੌਰ ਨਹੀਂ ਹੈਗੀ, ਉਹਦਾ ਸੂਟ ਹੈ ਇਹ। ਇਹਨੂੰ ਹੁਣ ਪਹਿਲਾਂ ਟਾਂਕੇ ਲਾਉਣੇ ਪੈਣਗੇ ਚਾਰ, ਤੇ ਫੇਰ ਮੈਂ ਸੂਟ ਪਾ ਕੇ ਬਾਜ਼ਾਰ ਜਾਣਾ ਹੈ।
ਤੈਨੂੰ ਕਿਹਨੇ ਦੇਖਣਾ ਉੱਥੇ?
ਅੱਛਾ ਦੇਖਣਾ ਤੇ ਇਹਦਾ ਮਤਲਬ ਇਹ ਤੁਰਦੀ ਹੈ ਮੂੰਹ ਭੜੇ ਲੈ ਕੇ ਹੀ।
ਕੋਈ ਗੱਲ ਨਹੀਂ।
ਲੈ ਅੜਿਆ ਇੱਦਾਂ ਤੁਸੀਂ ਕਿਹਾ ਕਿ ਤੁਸੀਂ ਸਾਰਾ ਕੰਮ ਖਰਾਬ ਕਰ ਦਿੰਦੇ ਹੋ। ਲੋ ਫਟਾਫਟ ਤੁਸੀਂ ਵੀ ਰੈਡੀ ਹੋ ਜਾਓ ਤੇ ਮੈਂ ਵੀ ਫਟਾਫਟ ਕੱਪੜੇ ਪਾ ਲਾਂ, ਠੀਕ ਹੈ? ਤੇ ਆਪਾਂ ਜਾ ਕੇ ਆਈਏ ਫਟਾਫਟ ਤੇ ਫੇਰ ਘਰੇ ਆ ਕੇ ਕੰਮ ਕਰਨੇ ਨੇ।
ਤੇ ਜਿੰਨੇ ਵੀ ਸਾਡੇ ਨਾਲ ਜੁੜੇ ਨੇ ਸਭ ਦਾ ਬਹੁਤ ਬਹੁਤ ਧੰਨਵਾਦ, ਤੇ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀ ਤੇ ਉਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੀ, ਤੇ ਐਂ ਸਾਡੇ ਵਲੌਗ ਦੇਖਦੇ ਰਹਿਣ ਤੇ ਸਾਨੂੰ ਇੰਨਾ ਹੀ ਪਿਆਰ ਕਰਦੇ ਰਹਿਣ।
ਹਾਂ, ਤੇ ਇੱਕ ਕਰਦੇ ਰਹਿਣ। ਤੇ ਇੱਕ ਨਾ ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਹਨਾ ਵੀ 18 ਸਾਲ ਬਾਅਦ ਇੰਡੀਆ ਆ ਰਹੇ ਨੇ ਸਾਡੇ ਇੱਕ ਭੈਣ, ਵੀ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਦਿਲ ਕਰਦਾ ਇੰਡੀਆ ਨੂੰ।
ਹੂੰ
ਤੇ ਉਹ ਫੇਰ ਵੀਡੀਓ ਨੂੰ ਦੇਖ ਕੇ, ਪਤਾ ਨਹੀਂ ਮੈਂ ਪਹਿਲਾਂ ਵੀਡੀਓ 'ਚ ਕਿਹਾ ਕਿ ਨਹੀਂ ਕਿਹਾ, ਇੱਕ ਸਾਨੂੰ ਫੋਨ ਕਾਲ ਹੋਰ ਆਇਆ ਅਮਰੀਕਾ ਤੋਂ। ਤੇ ਉਹ ਦੀਦੀ ਕਹਿੰਦੇ ਮੇਰਾ ਵੀ ਇੰਡੀਆ ਕੋਈ ਨਹੀਂ ਹੈਗਾ ਤੇ ਮੈਂ ਵੀ ਇੰਡੀਆ ਆ ਰਹੀ ਹਾਂ ਤੇ ਮੈਨੂੰ ਤੁਹਾਨੂੰ ਮਿਲ ਕੇ ਜਾਣਾ ਹੈ ਤੇ ਮੈਨੂੰ ਬਹੁਤ ਵਧੀਆ ਲੱਗਦੀ ਤੁਹਾਡੀ ਫੈਮਿਲੀ। ਤੇ ਨਾਮ ਮੈਂ ਉਹਨਾਂ ਦਾ ਸ਼ਾਇਦ ਭੁੱਲ ਗਈ ਹਾਂ ਵੀ ਨਾਮ ਉਹਨਾਂ ਦਾ ਕੀ ਹੈ, ਸੌਰੀ ਦੀਦੀ ਤੁਹਾਡਾ ਨਾਮ ਮੈਨੂੰ ਯਾਦ ਨਹੀਂ ਹੈਗਾ। ਤੇ ਆਪਾਂ ਹੁਣ ਉਹਨਾਂ ਨਾਲ WhatsApp ਤੇ ਸਾਡੀ ਗੱਲ ਹੋਈ ਸੀ ਤੇ ਉਹ ਜਲਦੀ ਇੰਡੀਆ ਆ ਰਹੇ ਨੇ। ਤੇ ਯਾਰ ਬਹੁਤ ਖੁਸ਼ੀ ਹੁੰਦੀ ਵੀ ਕੋਈ ਸਾਡੀ ਵਜ੍ਹਾ ਕਰਕੇ ਹਨਾ ਦੇਖੋ ਕਿਸੇ ਨੂੰ ਕੋਈ ਖੁਸ਼ੀ ਮਿਲੀ। ਅੱਜ ਦੇ ਟਾਈਮ 'ਚ ਨਾ ਲੋਕਾਂ ਨੇ ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਵਧਾ ਦਿੱਤੀ ਹੈ ਨਾ ਵੀ ਜੇ ਵਿਚਾਰੇ ਆਪਣੇ ਕੋਈ NRI India ਆਉਣਾ ਚਾਹੁੰਦੇ, ਉਹਨੂੰ ਡਰਾਉਂਦੇ ਨੇ ਲੋਕ ਹਨਾ, ਵੀ NRI ਜਿਹੜੇ ਨੇ ਇੰਡੀਆ ਆਉਣ ਤੋਂ ਕਿਉਂ ਡਰਦੇ ਨੇ, ਕਿਉਂ ਉਹਨਾਂ ਨੂੰ ਅੱਗੋਂ ਜਿਹੜੀ ਗਾਈਡੈਂਸ ਉਹ ਸਹੀ ਨਹੀਂ ਮਿਲਦੀ ਹੈਗੀ, ਲੋਕਾਂ ਨੇ ਉਹਨਾਂ ਨੂੰ ਕਹਿ ਰੱਖਿਆ।
ਹੂੰ
ਕਿਉਂਕਿ ਮੇਰੀ ਕਾਫੀ ਸਾਰਿਆਂ ਨਾਲ ਗੱਲ ਹੁੰਦੀ ਤੇ ਸਾਰੇ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ, ਕਾਫੀ ਟਾਈਮ ਹੋ ਗਿਆ, ਜਿਵੇਂ ਕਿਸੇ ਨੂੰ 40-45 ਸਾਲ ਹੋ ਗਏ ਗਿਆ ਨੂੰ, ਤਾਂ ਉਹ ਕਹਿੰਦੇ ਨੇ ਵੀ ਹੁਣ ਇੰਡੀਆ 'ਚ ਪੰਜਾਬ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ, ਹੁਣ ਪੰਜਾਬ 'ਚ ਲੁੱਟਾਂ ਖੋਹਾਂ ਜ਼ਿਆਦਾ ਹੋਣ ਲੱਗ ਗਈਆਂ, ਮਾਹੌਲ ਖਰਾਬ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਠੀਕ ਹੈ ਇਹ ਚੀਜ਼ਾਂ ਹੈਗੀਆਂ ਨੇ, ਬਟ ਇੰਨੀਆਂ ਜ਼ਿਆਦਾ ਵੀ ਨਹੀਂ ਹੈਗੀਆਂ ਕਿ ਨਹੀਂ, ਵੀ ਆਪਾਂ ਇੰਨਾ ਹੀ ਨੈਗੇਟਿਵ ਯਾਰ ਅਕਸਰ ਨੂੰ ਜਿਹੜੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ NRIਆਂ ਨੂੰ ਡਰਾਉਂਦੇ ਹੋ ਵਿਚਾਰਿਆਂ ਨੂੰ, ਵੀ ਕਿਹਨੂੰ ਭੰਡ ਰਹੇ ਤੁਸੀਂ, ਆਪਣੇ ਘਰ ਨੂੰ ਹੀ ਭੰਡਦੇ ਹੋ ਨਾ ਕਿ ਨਹੀਂ।
ਹੂੰ ਹੂੰ
ਇਹ ਤਾਂ ਉਹ ਕੰਮ ਹੋ ਗਿਆ ਘਰ ਦਾ ਭੇਤੀ ਲੰਕਾ ਢਾਏ, ਵੀ ਤੁਸੀਂ ਆਪਣੇ ਘਰ ਨੂੰ ਆਪ ਹੀ ਭੰਡਣ ਲੱਗੇ ਹੋਏ ਤਾਂ ਕਿੰਨੀ ਮਾੜੀ ਗੱਲ ਹੈ। ਸਗੋਂ ਤੁਸੀਂ ਉਹਨਾਂ ਨੂੰ ਹੌਸਲਾ ਦਿਆ ਕਰੋ ਵੀ ਨਹੀਂ ਇੱਥੇ ਇਦਾਂ ਦਾ ਕੁਝ ਨਹੀਂ ਹੈਗਾ।
ਜਿੱਥੇ ਹੈਗਾ ਠੀਕ ਹੈਗਾ ਇਹ, ਪਰ ਉਹਨਾਂ ਨੂੰ ਵੀ ਪਤਾ ਵੀ ਆਪਾਂ ਇੰਡੀਆ 'ਚ ਕਿੱਦਾਂ ਆਉਣਾ ਹਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੰਡੀਆ ਆਉਣਾ, ਤੁਸੀਂ ਬਿਲਕੁਲ ਸਿੰਪਲ ਸਾਦੇ ਢੰਗ ਨਾਲ ਆਇਓ।
ਤੁਸੀਂ ਨੇ ਇੱਕ ਉਹ ਫਿਲਮ ਦੇਖੀ ਹੈ ਨਾ ਉਹ ਵਾਲੀ ਦੀ ਹਰਭਜਨ ਮਾਨ ਦੀ, ਜੀ ਆਇਆਂ ਨੂੰ?
ਜੀ ਆਇਆਂ ਨੂੰ, ਹਾਂ।
ਉਹਦੇ ਚ ਸੇਮ ਸਟੋਰੀ ਹੈ।
ਹਾਂ,
ਉਹੀ ਸਟੋਰੀ NRI ਨਾਲ ਬਣਦੀ ਹੈ, ਜਿਹੜੇ ਵੀ ਬੰਦੇ ਬਾਹਰ ਰਹਿੰਦੇ ਨੇ ਨਾ।
ਬਿਲਕੁਲ ਉਹਨਾਂ ਨੂੰ ਡਰਾਇਆ ਜਾਂਦਾ ਵਿਚਾਰਿਆਂ ਨੂੰ। ਤੇ ਇਸੇ ਕਰਕੇ ਜਿਹੜੇ ਆਪਣੇ NRI ਭੈਣ ਭਰਾ ਨੇ ਉਹ ਇੰਡੀਆ ਘੱਟ ਆਉਣਾ ਸ਼ੁਰੂ ਕਰ, ਬੰਦ ਹੀ ਕਰਤਾ ਇੱਕ ਹਿਸਾਬ ਦਾ ਉਹਨਾਂ ਨੇ।
ਹਾਂ।
ਉਹ ਕਹਿੰਦੇ ਵੀ ਸਾਨੂੰ ਤਾਂ ਦੱਸਿਆ ਜਾਂਦਾ ਕਿ ਮਾਹੌਲ ਬੜਾ ਖਰਾਬ ਏ, ਉੱਥੇ ਨਾ ਜਾਇਓ, ਉੱਥੇ ਤੁਹਾਨੂੰ ਲੁੱਟ ਲੈਣਗੇ, ਉੱਥੇ ਚੋਰੀਆਂ ਬੜੀਆਂ ਹੁੰਦੀਆਂ ਨੇ, ਉੱਥੇ ਇਦਾਂ ਹੋ ਗਿਆ ਵੀ, ਯਾਨੀ ਕਿ ਹਰੇਕ ਪੱਖੋਂ ਉਹਨਾਂ ਨੂੰ ਡਰਾਇਆ ਜਾਂਦਾ। ਪਰ ਮੇਰੇ ਨਾਲ ਜਿੰਨੇ ਕੁ ਦੀ ਗੱਲ ਹੋਈ, ਆਪਾਂ ਤਾਂ ਇਹੀ ਕਿਹਾ ਵੀ ਨਹੀਂ, ਤੁਸੀਂ ਅਗਰ ਇੰਡੀਆ ਆਉਣਾ ਚਾਹੁੰਦੇ ਆਓ, ਪਰ ਸਿੱਧੇ ਸਿੰਪਲ ਸਾਦੇ ਢੰਗ ਨਾਲ ਆਓ ਹਨਾ।
ਹੂੰ।
ਵੀ ਤੁਸੀਂ ਇੱਥੇ ਜ਼ਿਆਦਾ ਕੈਸ਼ ਨਾ ਰੱਖੋ ਆਪਣੇ ਕੋਲ, ਕੋਈ ਗੋਲਡ ਵਗੈਰਾ, ਕੋਈ ਸਟੋਨ ਵਗੈਰਾ, ਤੁਸੀਂ ਕੁਝ ਵੀ ਇਦਾਂ ਦਾ ਵੇਅਰ ਕਰਕੇ ਨਾ ਆਓ, ਤੁਸੀਂ ਬਿਲਕੁਲ ਸਿੰਪਲ ਸੋਬਰ ਆਓ। ਜਦੋਂ ਸਿੰਪਲ ਸੋਬਰ ਹੋਣਗੇ, ਖਾਲੀ ਉਹਨਾਂ ਕੋਲ ਹੋਏਗਾ ਹੀ ਨਹੀਂ ਕੁਝ, ਤੇ ਉਹ ਕਿੱਦਾਂ ਹਨਾ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਇਦਾਂ ਦੀ ਕੋਈ ਪ੍ਰੋਬਲਮ ਆ ਜਾਏਗੀ। ਤਾਂ ਪਲੀਜ਼ ਰਿਕੁਐਸਟ ਹੈ ਤੁਹਾਡੇ ਸਾਰਿਆਂ ਨੂੰ ਵੀ ਜਿੰਨਾ ਨਾਲ ਕਿਸੇ ਦੀ NRI ਭੈਣ ਭਰਾ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਨੂੰ ਪਲੀਜ਼ ਡਰਾਇਆ ਨਾ ਕਰੋ, ਸਗੋਂ ਉਹਨਾਂ ਨੂੰ ਇੰਡੀਆ ਆਉਣ ਵਾਸਤੇ ਕਿਹਾ ਕਰੋ ਯਾਰ। ਤੇ ਸਾਨੂੰ ਵੀ ਬਹੁਤ ਵਧੀਆ ਲੱਗ ਰਿਹਾ ਹੁਣ ਸਾਡੇ ਨਾਲ ਕਾਫੀ ਭੈਣ ਭਰਾ ਜਿਹੜੇ ਜੁੜੇ ਹੋਏ ਨੇ ਬਾਹਰੋਂ, ਤੇ ਉਹ ਸਿਰਫ ਇਹੀ ਕਹਿ ਰਹੇ ਵੀ ਜੋ ਕੁਝ ਅਸੀਂ ਤੁਹਾਡੇ ਵਲੌਗਾਂ 'ਚ ਦੇਖਦੇ ਹਾਂ ਸਾਨੂੰ ਬੜਾ ਵਧੀਆ ਲੱਗਦਾ ਏ, ਤੇ ਕਹਿ ਰਹੇ ਵੀ ਅਸੀਂ ਜਲਦੀ ਤੋਂ ਜਲਦੀ ਇੰਡੀਆ ਆਉਣਾ ਚਾਹੁੰਦੇ ਆ। ਤੇ welcome ਤੁਹਾਨੂੰ ਸਾਰਿਆਂ ਨੂੰ।
ਤੇ ਇੱਧਰ ਸਾਡੇ ਸੰਤ ਬਾਬਾ ਜੀ।
ਹਾਂਜੀ ਹਾਂ, ਰਾਜ ਕਰੇਗਾ ਖਾਲਸਾ। ਤੇ ਜਿਹੜਾ ਭਿੰਡਰਾਂ ਵਾਲਿਆਂ ਦਾ ਖੂਨ ਹੈ ਨਾ, ਉਹ ਕਦੇ ਵੀ ਕਿਸੇ ਕੋਲ ਡਰਦਾ ਨਹੀਂ ਹੈਗਾ, ਕਿ ਨਹੀਂ?
ਅੱਛਾ, ਤਾਂ ਹੀ ਲਾਈ ਹੈ ਫੋਟੋ ਹੈ।
ਹਾਂ, ਇਹ ਸਾਡਾ ਜਨੂਨ ਹੈ ਇਹ। ਇਹਨਾਂ ਨੂੰ ਅਸੀਂ ਜਦੋਂ ਦੇਖਦੇ ਨਾ, ਹਾਂ ਕਹਿੰਦਾ ਜਾਗਦੀ ਜ਼ਮੀਰ ਵਾਲਿਆਂ ਦੇ ਘਰੇ ਇਹ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ।
ਹਾਂ
ਹਾਂ, ਜਿਨ੍ਹਾਂ ਨੇ ਜ਼ਮੀਰਾਂ ਮਰ ਚੁੱਕੀਆਂ ਨੇ ਉਹ ਤਾਂ ਨਹੀਂ ਇਹ ਚੀਜ਼ ਲਾਉਂਦੇ ਹੈਗੇ, ਪਰ ਅਸੀਂ ਜ਼ਰੂਰ ਲਾਈਏ।
ਹਾਂ।
ਸਾਡੇ ਵੈਸੇ ਸਾਨੂੰ ਸਾਡੇ ਭਰਾ ਦਾ ਫੋਨ ਵੀ ਆਇਆ ਕੈਨੇਡਾ ਤੋਂ, ਉਹ ਕਹਿੰਦਾ ਵੀ ਬਾਬਾ ਦੀਪ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਤੇ ਸੰਤ ਬਾਬਾ ਭਿੰਡਰਾਂ ਵਾਲੇ ਜੀ, ਹਾਂ ਵੀ ਇਹਨਾਂ ਫੋਟੋਆਂ ਵੀ ਇਹਨਾਂ ਦੀ ਜ਼ਰੂਰੀ ਹੋਣੀ ਚਾਹੀਦੀਆਂ।
ਤੇ ਇੱਕ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ। ਬਸ ਇੱਕ ਆਪਣੇ ਨਾ ਗੁਰੂ ਨਾਨਕ ਦੇਵ ਜੀ ਦੀ ਫੋਟੋ ਰਹਿ ਗਈ ਆਪਣੇ ਘਰੇ ਲਾਉਣ ਵਾਲੀ, ਉਹ ਵੀ ਆਪਾਂ ਨੇ ਲਾਉਣਾ।
ਹਾਂ, ਉਹ ਸਾਨੂੰ ਸੇਮ ਪ੍ਰਿੰਟ ਨਹੀਂ ਮਿਲਿਆ ਹੈਗਾ, ਆਪਾਂ ਜਲਦੀ ਸੇਮ ਪ੍ਰਿੰਟ ਕਢਵਾਵਾਂਗੇ ਤੇ ਸੇਮ ਪ੍ਰਿੰਟ ਜਿਹੜਾ ਬਣਾਵਾਂਗੇ, ਠੀਕ ਹੈ ਜੀ। ਚਲੋ ਹੁਣ ਮੈਂ ਰੈਡੀ ਹੋ ਗਿਆ, ਗੱਲਾਂ ਬਹੁਤ ਕਰ ਲਈਆਂ ਕਿਉਂਕਿ ਮੇਰੇ ਕੰਮ ਬਹੁਤ ਜ਼ਿਆਦਾ ਨੇ। ਚਲੋ ਆਹ ਦੇਖੋ, ਜਿਹੜਾ ਤੁਹਾਨੂੰ ਮੁੰਡਾ ਦਿਖਾਇਆ ਨਾ,
Please fasten your seatbelts.
ਜਿਹੜਾ ਇਹ ਮੁੰਡਾ ਤੁਹਾਨੂੰ ਦਿਖਾਇਆ ਨਾ, ਇਹ ਪਤਾ ਕਿਹਦੇ ਵਰਗਾ ਲੱਗ ਰਿਹਾ ਸੀ? ਇਹ ਕੁਲਵਿੰਦਰ ਵਰਗਾ ਲੱਗ ਰਿਹਾ ਸੀ। ਤੇ ਜੇ ਕਿਤੇ ਕੁਲਵਿੰਦਰ ਨੂੰ ਨਾ ਪੱਗ ਬੰਨੀ ਨਾ ਆਉਂਦੀ ਤਾਂ ਕੁਲਵਿੰਦਰ ਨੇ ਇਦਾਂ ਹੀ ਪਟਕਾ ਬੰਨ੍ਹਦੇ। ਮੈਨੂੰ ਦੇਖ ਕੇ ਯਾਦ ਆ ਗਿਆ ਵੀ ਕੁਲਵਿੰਦਰ ਇਦਾਂ ਹੀ ਪਟਕਾ ਬੰਨ੍ਹਦੇ ਹੁੰਦੇ ਸੀ। ਤੇ ਡੈਡੀ ਮੇਰੇ ਕਹਿੰਦੇ ਪਟਕਾ ਬੰਨ ਕੇ ਨਹੀਂ ਆਉਣਾ ਹੈਗਾ, ਉਹਨੂੰ ਪ੍ਰਾਹੁਣੇ ਨੂੰ ਕਹੋ ਵੀ ਪੱਗ ਬੰਨ ਕੇ ਆਇਆ ਕਰੇ। ਤੇ ਉਦੋਂ ਬਾਅਦ ਕੁਲਵਿੰਦਰ ਇਹੋ ਜਿਹੀ ਖਾਰ ਖਾ ਕੇ ਕਹਿੰਦੇ ਵੀ ਹੁਣ ਪੱਗ ਬੰਨ ਕੇ ਹੀ ਜਾਣੀ। ਤੇ ਬਾਕੀ ਰਾਏ ਦਾ ਬਹੁਤ ਯੋਗਦਾਨ ਰਿਹਾ ਕਿ ਨਹੀਂ।
ਹੂੰ। ਹਾਂ,
ਜਿਹੜੀ ਮੇਨ ਗੱਲ ਹੈ, ਮੇਰੇ ਭਰਾ ਨੇ ਅਮਰਤ ਨੇ ਇਹ ਕਿਹਾ, ਕਹਿੰਦਾ ਵੀ ਭਾਜੀ ਪੱਗ ਬੰਨਿਆ ਕਰੋ ਯਾਰ, ਤੁਸੀਂ ਸਾਰੇ ਜਾਣੇ ਮੋਨੇ ਹੋ, ਮੈਨੂੰ ਬੜਾ ਵੀ ਅਜੀਬ ਜਿਹਾ ਲੱਗਦਾ ਏ। ਤੇ ਫਿਰ ਕੁਲਵਿੰਦਰ ਨੇ ਦਿਲ ਤੇ ਲਾ ਲਈ ਗੱਲ,
ਮੇਰਾ ਵਿਆਹ ਵੀ ਉਦੋਂ ਹੋਇਆ ਸੀ ਜਦੋਂ ਮੈਂ ਪਟਕਾ ਬੰਨ੍ਹਦਾ ਹੁੰਦਾ ਸੀ।
ਪਟਕਾ ਬੰਨ੍ਹਦਾ ਸੀ ਹਨਾ।
ਹਾਂ, ਪੱਗ ਬੰਨਣੀ ਆਉਂਦੀ ਨਹੀਂ ਸੀਗੀ।
ਹਾਂ, ਤੇ ਫਿਰ ਪੱਗ ਬੰਨ ਬਿਲਕੁਲ। ਤੇ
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 ਤੇ ਫਿਰ ਆਪਾਂ ਇੱਕ ਵਾਰੀ ਪੱਗ ਬੰਨ੍ਹ ਕੇ ਗਏ, ਉਹ ਵੀ ਸਹੀ ਤਰੀਕੇ ਨਾਲ ਬੰਨੀ ਨਹੀਂ ਗਈ।
ਹਾਂ ਹਾਂ, ਸ਼ਾਬਾਸ਼।
ਫਿਰ ਉਹ ਤੋਂ ਬਾਅਦ ਮੈਂ ਵਾਲ ਕਟਾ ਲਏ।
Please fasten your seatbelts.
ਵਾਲ ਕਟਾਉਣ ਤੋਂ ਬਾਅਦ ਫਿਰ ਮੇਰੇ 'ਚ ਜਨੂਨ ਆਇਆ, ਨਹੀਂ ਮੈਂ ਕਿਹਾ ਯਾਰ ਗਲਤ ਹੈ ਇਹ।
ਹਾਂ ਵੀ ਗਲਤ ਕੰਮ ਕਰ ਲਿਆ ਵਾਲ ਕਟਾ ਕੇ।
ਹਾਂ
ਫਿਰ ਕੁਲਵਿੰਦਰ ਨੇ ਫਿਰ ਵਾਲ ਰੱਖੇ ਤੇ ਉਹ ਵੀ ਚਲੋ ਜਿੰਨੇ ਕੁ ਆਏ ਠੀਕ ਆ, ਵਿੱਚ ਵਿਚਕਾਰ ਤਾਂ ਇੱਥੇ ਆਏ ਨੀ ਹੈਗੇ, ਸਾਈਡਾਂ ਤੇ ਆ ਗਿਆ, ਪਰ ਵੀ ਆ ਗਿਆ।
ਹਾਂ
ਪੱਗ ਜਿਹੜੀ ਬੰਨਣ ਲੱਗ ਗਿਆ ਵਧੀਆ ਸੋਹਣੀ ਚੀਜ਼ ਲੱਗਦੀ ਹੈ ਕਿ ਨਹੀਂ?
ਹਾਂ ਹਾਂ ਹਾਂ।
ਵੀ ਐਂ ਲੱਗਦਾ ਵੀ ਹਾਂ ਕਿ ਨਾ ਵੀ ਸੇਫਟੀ ਪਰਸਨ ਨਾਲ ਆਪਾਂ ਕਿਤੇ ਜਾ ਰਹੇ ਵੀ ਆਪਣੇ ਨਾਲ ਸੇਫਟੀ ਹੈਗੀ ਹੈ ਨਾ। ਤੇ
ਬਾਕੀ ਸਰਦਾਰ ਬੰਦੇ ਨੂੰ ਹਰ ਇੱਕ ਬੰਦਾ ਇੱਜ਼ਤ ਨਾਲ ਬੁਲਾਉਂਦਾ।
ਨਹੀਂ ਨਹੀਂ, ਬੁਲਾਉਂਦੇ ਤਾਂ ਦੇਖੋ ਮੋਨੇ ਵਾਲੇ ਨੂੰ ਵੀ ਇੱਜ਼ਤ ਨਾਲ ਏ, ਬਾਕੀ ਆਪਣੇ ਆਪਣੇ ਮਨ ਦੀ ਗੱਲ ਹੁੰਦੀ ਏ ਵੀ ਸੋਹਣੇ ਲੱਗਦੇ ਯਾਰ ਲੁੱਕ ਵਾਈਜ਼ ਸਰਦਾਰ। ਜਿਹੜੇ ਮੇਰੇ ਕੋਈ ਭਰਾ ਮੇਰੀਆਂ ਵੀਡੀਓ ਦੇਖਦੇ ਨੇ ਤੇ ਪੱਗ ਬੰਨਣੀ ਸ਼ੁਰੂ ਕਰ ਦੋ ਯਾਰ, ਬਹੁਤ ਵਧੀਆ ਚੀਜ਼ ਆ ਪੱਗ ਤਾਂ ਹਨਾ। ਕੁਲਵਿੰਦਰ ਆਪਣੇ ਸਿਰ ਦਾ ਤਾਜ ਹੈ।
ਹੂੰ।
ਲਓ ਜੀ, ਹੁਣ ਆਪਾਂ ਜਿਹੜਾ ਆਪਣਾ ਕੋਰੀਅਰ ਹੈਗਾ ਕੈਨੇਡਾ ਦਾ ਉਹ ਅੱਜ ਲਗਵਾ ਕੇ ਜਾਂਦੇ ਆ ਤੇ ਟੈਨਸ਼ਨ ਫ੍ਰੀ ਹੁੰਨੇ ਆ, ਕਿਉਂਕਿ ਬਹੁਤ ਜ਼ਿਆਦਾ ਟੈਨਸ਼ਨ ਸੀ ਉਸ ਕੋਰੀਅਰ ਦੀ ਮੈਨੂੰ ਵੀ ਜਲਦੀ ਜਲਦੀ ਲੱਗ ਜੇ ਤੇ ਜਲਦੀ ਜਲਦੀ ਪਹੁੰਚ ਜੇ। ਤੇ ਪਹਿਲਾਂ ਕੁਲਵਿੰਦਰ ਨੂੰ ਕਹਿੰਦੇ ਵੀ ਪਤਾ ਕਰਕੇ ਆਉਣ ਕੀ ਹਿਸਾਬ ਕਿਤਾਬ, ਫਿਰ ਆਪਾਂ ਚੱਲਦੇ ਆ। ਕੁਛ ਮਰਜ਼ੀ ਕਰੀ। ਤੇ ਬਾਜ਼ਾਰ ਤੋਂ ਆ ਗਏ ਵਾਪਸ ਤੇ ਹੁਣ ਸਾਡੀ ਚੱਲ ਰਹੀ ਜੀ ਪੈਕਿੰਗ। ਤੁਸੀਂ ਸਾਰੇ ਕਹੋਗੇ ਕਿ ਕਿੱਦਾਂ ਅਚਾਨਕ ਕਿਵੇਂ ਪੈਕਿੰਗ ਸ਼ੁਰੂ ਕਰ ਲਈ ਜੀ। ਆਪਣਾ ਅਚਾਨਕ ਹੀ ਬਣ ਗਿਆ ਪ੍ਰੋਗਰਾਮ ਜਾਣ ਦਾ ਤੇ ਪੈਕਿੰਗ ਹੋ ਗਈ ਸ਼ੁਰੂ। ਤੇ ਤੁਸੀਂ ਦੇਖਿਆ ਜੀ ਪਿਛਲੇ ਵਲੌਗ ਤੇ ਆਪਾਂ ਜਿਹੜੇ ਪਰਨੀਤ ਦੇ ਟਰੈਕ ਸੂਟ ਚੇਂਜ ਕਰਨ ਗਏ ਸੀ, ਤੇ ਹੁਣ ਨਾ ਤੁਹਾਨੂੰ ਪਤਾ ਜਿਹੜਾ ਇੱਕ ਵਾਰੀ ਹੈ ਨਾ ਚੇਂਜ ਕਰਨ ਚਲੇ ਜਾਓ ਤੇ ਦੁਬਾਰਾ ਉਹ ਚੀਜ਼ ਨਹੀਂ ਮਿਲਦੀ। ਤੇ ਇਹਨੂੰ ਨਾ ਆਹੀ ਕਲਰ ਮਿਲਿਆ ਕਿਉਂਕਿ ਇਹਦੇ ਵਿੱਚ ਨਾ ਸਾਈਜ਼ ਇਹੀ ਸੀ ਤੇ ਪਰਨੀਤ ਨੂੰ ਕੋਈ ਵੀ ਸਾਈਜ਼ ਨਹੀਂ ਸੀ ਆ ਰਿਹਾ ਹੈਗਾ, ਇਸ ਕਰਕੇ ਸਾਨੂੰ ਜੋ ਮਿਲਿਆ ਅਸੀਂ ਉਹੀ ਲੈ ਆਂਦਾ। ਤੇ ਇੱਕ ਕਲਰ ਇਹ ਵਾਲਾ ਵੀ ਤੇ ਲਿਆਉਣੇ ਸੀ ਮੈਂ ਟਰੈਕ ਸੂਟ ਹੀ ਬਸ ਪਰਨੀਤ ਵਾਸਤੇ, ਬਟ ਦੋ ਲੈ ਆਏ ਹੁਣ ਔਖੇ ਸੌਖੇ ਵੀ ਚਲੋ ਹੁਣ ਕਰ ਕੀ ਸਕਦਾ ਜਦੋਂ ਛੋਟਾ ਲੱਗੀ ਯਾਰ।
ਇਹਦਾ ਮੈਨੂੰ ਪਜਾਮਾ ਛੋਟੀ ਲੱਗੀ ਯਾਰ। ਹਾਂ ਹਨਾ।
ਤੂੰ ਟਰਾਈ ਨਹੀਂ ਕੀਤਾ ਉੱਥੇ ਹੈ?
ਕੀ ਪਤਾ ਨਹੀਂ, ਸ਼ਾਇਦ ਨਹੀਂ ਕੀਤਾ।
ਇਹਦੇ ਨਾਲ ਪਰਨੀਤ ਦੀ ਹਾਈਟ ਜ਼ਿਆਦਾ ਹੋ ਗਈ ਇਸ ਇਹ 36 ਨੰਬਰ ਹੈ ਯਾਰ, ਇਹ 36 ਨੰਬਰ ਹੈ।
ਹੈਂ?
ਅਮਾ ਵੀਰ ਦਾ ਹੋਰ ਕੋਈ ਨਵਾਂ ਕੱਪੜਾ ਹੀ ਨਹੀਂ
ਮੈਨੂੰ ਅੱਜ ਨਹੀਂ
ਹੈ?
ਇਹ ਕਿੰਨਾ ਫਿਰ?
ਮੈਨੂੰ ਪਤਾ ਹੀ ਸੀ।
36 ਹੋਈ ਹੈ, ਪਜਾਮਾ ਸ਼ਰਟ ਵੀ 36 ਹੈ।
ਨਹੀਂ ਕਿਤੇ ਗਲਤ ਨਾ ਪਤਾ ਕਿ
ਨਹੀਂ ਲੈ ਹੁਣ ਤੁਸੀਂ ਪਰਨੀ ਸਵੇਰੇ ਇਹ ਪਾਏ ਨਾ ਪਟਕਾ ਕਿਹੜਾ ਬੰਨੋਗੇ?
ਪਟਕਾ ਲਾਲ।
ਲਾ ਹਾਂ ਪਤਾ ਦੇਖੋ।
ਹਾਂ ਰੈੱਡ ਸੋਹਣਾ ਲੱਗੂਗਾ। ਹਾਂ ਫਤਿਹ ਨੂੰ ਪਤਾ ਹੀ ਸਾਰਾ ਮੇਰੇ ਪੁੱਤ ਨੂੰ ਮੈਚਿੰਗ ਦਾ ਓਏ ਹੈ।
ਪਰ ਯਾਰ ਲਾਲ ਲੱਭਣਾ ਪਊਗਾ ਪਹਿਲਾਂ ਮੈਨੂੰ।
ਨਹੀਂ ਨਹੀਂ, ਲੱਭਣ ਵਾਲੀ ਕਿਹੜੀ ਗੱਲ, ਤੇਰੀ ਅਲਮਾਰੀ 'ਚ ਪਿਆ ਪੁੱਤ, ਇਹ ਕਿਹੜੀ ਗੱਲ ਕਰਦੇ ਤੂੰ?
ਅੱਛਾ।
ਇਹ ਵੀ 36 ਹੈ ਪੁੱਤ।
ਠੀਕ।
ਫਤਿਹ ਤੂੰ ਵੀ ਆਪਣੇ ਕੱਪੜੇ ਲਿਆ ਯਾਰ।
H&M ਦਾ ਨਾ ਮੰਮਾ ਨੂੰ ਰੰਗ ਨਹੀਂ ਸੋਹਣਾ ਲੱਗਿਆ, ਥੋੜਾ ਜ਼ਿਆਦਾ
ਪੁੱਤ ਇਹ ਕਿਹੜਾ ਓਰੀਜਨਲ ਨੇ? ਲੈ ਕਾਲਾ ਸੂਟ ਦਾ ਇਹਦਾ ਕੀ ਕਰਾਂ?
ਗ੍ਰੇਸ਼ ਜਿਹਾ ਆ ਗਿਆ।
ਨਾ ਇਹ ਤਾਂ ਵਧੀਆ ਏ, ਪੈਂਦਾ ਨੀ ਤੈਨੂੰ? ਇਹ ਵੀ ਹੁੰਦੀ ਏ। ਪਾਪਾ ਬਣਾਣਾ ਕਿਹੜੀਆਂ ਲਿਆਏ ਨੇ?
ਫੁੱਲ ਸਲੀਵ ਵਾਲੀਆਂ।
ਟੂ ਪੀਸ ਨੇ ਤੇ ਕਿ ਸਿੰਗਲ ਪੀਸ ਹੈ?
ਦੋ ਹੀ ਹੋਣੇ।
ਟੂ ਨਹੀਂ ਹੋਣੇ, ਦੋ ਹੋਣੇ। ਹਾਂ ਲੱਗ ਰਹੇ ਨੇ ਦੋ ਪੀਸ ਨਾ।
ਲਓ, ਤੇ ਆਹ ਪਨੀਤ, ਤੇਰਾ ਇਨਰ ਲਿਆਦਾ ਤੇ ਪਿਆ ਪੁੱਤ, ਗ੍ਰੇ ਕਲਰ ਤੇਰਾ ਇਨਰ ਪਿਆ।
ਮੇਰੇ ਵਾਸਤੇ ਵੀ ਇਨਰ ਲਈ ਜਾਂਦੇ ਯਾਰ ਹੁਣ ਤੁਸੀਂ ਗਏ ਤਾਂ। ਕਿਹੜਾ? ਉਹ ਗ੍ਰੇ ਜਿਹਾ।
ਹਾਂ, ਲੈ
ਉਹ ਆਰ ਤੱਕ ਆ ਰਿਹਾ ਨੀਚੇ
ਲੈ ਆਹ ਤੇ ਫਤਿਹ ਪਾ
ਹੱਦ ਹੋ ਗਈ,
ਤੱਕ।
ਜਾਏਗਾ।
ਮੈਨੂੰ ਪਤਾ ਤੇਰਾ ਪ੍ਰੋਪਰ ਸਾਈਜ਼ ਹੈ ਪੁੱਤ। ਉਹ ਇਹ ਪਾ ਕੇ ਕਿਹੜਾ ਜਾਣਾ?
ਲੈ ਫੜ ਦੀ ਲੋਰ। ਆਹ ਵਾਲਾ ਪਾ ਲੇਗਾ।
ਜਿਹੜਾ ਪਾ ਕੇ ਜਾਣਾ ਉਹ ਕੱਢ ਦੇ, ਜਿਹੜਾ ਦੂਜੇ ਨੂੰ ਫੋਲਡ ਕਰ ਦੇ।
ਅੰਮਾ, ਅੰਮਾ, ਕਿੱਦੀ ਲੋੜ ਹੈ?
ਇਹ ਤੇਰੀ ਇਹ ਗੰਦੀ ਲੋਰ ਨਹੀਂ ਹੈਗੀ ਜੀ ਆ ਲੋਰ?
ਕੀ?
ਨਹੀਂ ਸਵਾਫ ਹੈ
ਨਾ ਨਾ, ਸਾਫ ਹੈ, ਕੱਲ ਤੋਂ ਇੱਕੋ ਜਿਹਾ
ਪਿੱਛੋਂ ਦੇਖੋ।
ਯਾਰ।
ਲੱਗਦਾ।
ਸਟੱਫ ਹੈਵੀ ਬੜੇ ਹੋ ਜਾਂਦੇ ਨੇ, ਹੈਵੀ ਸਟੱਫ ਨਾ ਵੇਅਰ, ਹੈਵੀ ਮਤਲਬ ਕਿ ਭਾਰੇ ਨਾ ਨਾ ਹੋਣ ਯਾਰ,
ਚਲੋ ਵਧੀਆ ਅਮਨ, ਜੇ ਠੰਡ ਹੁੰਦੀ ਹੈ ਇਹੋ ਜਿਹੀਆਂ ਘੈਂਟ ਲੱਗਦੀਆਂ।
ਭਾਰਾ ਭਾਰਾ ਲੱਗੀ ਜਾਂਦਾ ਸਰੀਰ ਫਿਰ।
ਹੋਰ ਸਰੀਰ ਭਾਰਾ ਭਾਰਾ ਲੱਗੀ ਜਾਂਦਾ।
ਵਧੀਆ ਜਿਹੜਾ ਇਹ ਸੁੱਕੇ ਸੁੱਕੇ ਜਵਾਕ ਨੇ, ਉਹਨਾਂ ਵਾਸਤੇ ਠੀਕ ਹੈ।
ਲੈ ਮੈਂ ਇੱਕ ਆਹ ਲੈ ਜਾ। ਆਹ ਲਓ ਜੀ, ਸਾਡੇ ਟਰੈਵਲਿੰਗ ਵਾਲੇ ਕੱਪੜੇ ਨੇ ਇਹ ਵਾਲੇ ਖਾਸ ਕਰਕੇ, ਤੇ ਤੁਸੀਂ ਇਹਨਾਂ ਨੂੰ ਦੇਖ ਕੇ ਅੰਦਾਜ਼ਾ ਲਾ ਲਓ ਵੀ ਅਸੀਂ ਕਿੱਥੇ ਚੱਲੇ ਆ।
ਤੁਸੀਂ ਇਹ ਲੱਗਾ ਵਿਆਹ ਤੇ ਜਾ ਰਹੇ ਹੋ?
ਇਹ ਵਿਆਹ ਤੇ ਪਾ ਕੇ ਜਾਈ ਜਾਂਦੀ ਬੌਲਾ।
ਹਾਂ। ਆ ਬੀਚ ਤੇ।
ਬੌਲਾ।
ਬੋਲਾ।
ਸਵੇਰੇ ਟਾਈਮ ਘੱਟ ਹੋਣਾ, ਨਹੀਂ ਤਾਂ ਸਵੇਰੇ ਉਹਦੇ ਕੋਲ ਨਾਸ ਚੁੰਨੀ ਤੇ ਡਾ ਲਵਾ ਲੈਣਾ ਹਨਾ।
ਕਿੰਨੇ ਵਜੇ ਜਾਣਾ?
8-9 ਵਜੇ ਤੁਰਾਂਗੇ, ਧੁੰਦ ਲੱਗ ਜਾਂਦੀ ਏ ਕਿ ਨਹੀਂ? ਤੇ ਬਲੈਕ ਲੋਅਰ ਕਰਨੀ ਪਨੀ ਤਾਂ।
ਹਾਂਜੀ ਹਾਂਜੀ, ਬਲੈਕ ਪੈਂਟ ਹੈ ਇਹ। ਪੈਂਟ ਰੱਖ ਲਓ ਨਾਲ।
ਲੈ ਫਿਰ ਧਿਆਨ ਰੱਖਿਓ, ਉੱਥੇ ਕੱਪੜੇ ਰਹਿ ਜਿਹੇ ਹੋ ਜਾਂਦੇ ਨੇ ਹਰ ਵਾਰੀ।
ਆਹ ਡਰ ਲੱਗਿਆ ਨਾ।
ਉੱਥੋਂ ਅਜੇ ਆਪਾਂ ਨੇ ਇੱਕ ਫਤਿਹ ਗੰਨ ਵੀ ਲਿਆਣੀ ਹੈ।
ਉੱਥੇ ਵੀ ਤਾਂ ਮੇਰੀ
ਯਾਦ ਆ ਫਤਿਹ ਗੰਨ?
ਵੱਡੀ ਜੀ AK-47।
ਹਾਂ।
ਕਿੱਥੋਂ ਲੈਣੀ ਗੰਨ?
ਉੱਥੇ ਨਾਨੀ ਕੋਲ ਹੈਗੀ ਮੇਰੀ ਗੰਗਾ ਨੇ AK-47।
ਨਾ ਗੰਨ ਘਰੇ ਪਾਉਣ ਨੂੰ ਵੀ ਦੇ ਦੀ ਇਹਨੂੰ, ਆਉਣ ਜਾਣ ਵਾਲਾ ਭਾਵੇਂ ਦੋ ਪੀਸ ਤਿੰਨ ਦੇ ਦੀ, ਬਸ ਜ਼ਿਆਦਾ ਨਾ ਕਰੀ।
ਆਹੋ, ਫਿਰ ਉੱਥੇ ਵੀ ਪਤਾ ਉਹ ਕਰਨਾ ਤੇ ਉਹਨੇ ਮੈਂ।
ਉਧਰ ਵੀ ਜਾਣਾ ਉਸ ਤੋਂ ਬਾਅਦ ਆ ਕੇ।
ਆਹੋ, ਹੋਰ ਕੀ, ਫੇਰ ਨਵੇਂ ਥੋੜੀ ਖਰੀਦੀ ਫਿਰਾਂਗੇ।
ਹਾਂ,
ਕਿੱਧਰ ਜਾਣਾ?
24 ਛੁੱਟੀਆਂ ਨਹੀਂ ਪੈਣੀਆਂ ਤੁਹਾਨੂੰ, ਵਿੰਟਰ ਬ੍ਰੇਕ ਤੇ ਵੀ ਜਾਣਾ
ਅੱਛਾ ਅੱਛਾ, ਠੀਕ ਹੈ ਠੀਕ ਹੈ। 24 ਨੂੰ ਨੀ ਪੈਂਦੀ ਸਾਨੂੰ,
ਕੱਪੜੇ ਕੁਪੜੇ ਓਨੇ ਕੀ ਲਿਆ ਕਰੋ ਸਰਦੀਆਂ
ਹਾਂ।
29 ਤੋਂ ਬਾਅਦ ਪੈਣੀ ਆ।
ਗਰਮੀਆਂ ਤੇ, ਜਿੰਨਾ ਦਾ ਬਸ ਸਰ ਜੇ।
29 ਤੋਂ ਲੈ ਸੁਣ ਲੈ
29 ਤੋਂ ਬਾਅਦ। ਹੋਰ ਸਕੂਲ ਵਾਲੇ ਲੇਟ ਕਰਤੀ ਛੁੱਟੀਆਂ।
ਕੀ
ਛੁੱਟੀਆਂ 29 ਨੂੰ ਕਰਨਗੇ।
ਹੋ ਹੀ ਨਹੀਂ ਸਕਦਾ ਏਦਾਂ। ਪੁੱਛ ਲਾਂਗੇ।
ਸਲਵਾਰ ਦੀ ਬੈਲਟ
ਆਹ ਪਨੀਤ ਦਾ ਟਰੈਕ ਸੂਟ।
ਇਹ ਕੱਢੇ ਨੇ ਮੈਂ ਉਹ ਬੱਚਿਆਂ ਵਾਸਤੇ ਨਾ।
ਯਾਦ ਹੈ ਮਾਸੀ, ਇਹ ਵਾਲਾ ਮੈਨੂੰ ਤੁਸੀਂ ਗਿਫਟ ਦਿੱਤਾ ਸੀ? ਮੈਨੂੰ
ਤੇ
ਆਹ ਦੇ ਦੇ ਅਮਨ ਮੈਨੂੰ ਦੋ।
ਤਾਂ ਯਾਦ ਹੈ।
ਟਾਈਮ ਹੋ ਗਿਆ ਰਾਤ ਦੇ 8:30 ਵਜੇ ਦਾ, ਤੇ ਅਸੀਂ ਨਾ ਦੋਨਾਂ ਨੇ ਪਲਾਨ ਕੀਤਾ ਕਿਉਂਕਿ ਸਵੇਰੇ ਸੰਡੇ ਆ ਤੇ ਆਪਾਂ ਨੇ ਜਾਣਾ ਹੈ। ਤੇ ਮੈਂ ਗਗਨ ਨੂੰ ਇਹ ਕਿਹਾ, ਮੈਂ ਆਪਾਂ ਹੁਣ ਇਸ ਟਾਈਮ ਫ੍ਰੀ ਆ, ਕਿਉਂਕਿ ਸਵੇਰੇ ਅਗਰ ਆਪਾਂ ਸ਼ੁਰੂ ਕਰਤਾ ਇਹ ਕੰਮ ਤਾਂ ਸਾਰਾ ਦਿਨ ਸਾਡਾ ਨਿਕਲ ਜਾਣਾ। ਮੈਂ ਕਿਹਾ ਰਾਤ ਨੂੰ ਆਪਾਂ ਸਾਰੇ ਕਿਹੜਾ
ਦੇੜਿਆ ਦੂੜਿਆ ਤਾਂ ਨਹੀਂ ਹੈਗਾ ਨਾ? ਆਹ ਸੂਟ ਦੇੜੀ ਹੋਈ ਸਲਵਾਰ।
ਆਏ ਉੱਪਰ ਬੈਲਟ ਲੱਗਣ ਵਾਲੀ ਏ, ਬੈਲਟ ਲਵਾ ਲੇਗੀ ਉਹ ਵਿਚਾਰੀ।
ਅੱਛਾ।
ਤੇ ਆਪਾਂ ਇਹ ਕੱਪੜੇ ਕੱਢਦੇ ਵੀ ਲੋੜਵੰਦਾਂ ਨੂੰ ਜਿਹੜਾ ਆਪਾਂ ਕੱਪੜੇ ਜਿੰਨੇ ਵੀ ਆਪਣੇ ਗਰਮ ਪਏ ਆ ਨਾ ਆਪਾਂ ਕੱਢ ਦਈਏ ਸਾਰੇ, ਤੇ ਜੋ ਵੀ ਕੋਟ ਵਗੈਰਾ ਟੋਪੀਆਂ ਵਗੈਰਾ ਪਈਆਂ ਨੇ ਹਨਾ, ਵੀ ਕਿਸੇ ਦੇ ਕੰਮ ਆ ਜਾਣ।
ਆਹ ਵੀ ਕੱਢੀ ਹੋਈ ਹੈ।
ਆਹ ਕੋਟ ਕੱਢਿਆ, ਕੋਟ ਨਹੀਂ ਕੱਢੀ ਹੋਈ, ਆਹ ਕੋਟ ਕੱਢ ਦੇ। ਇਹ ਕੋਟ ਦੇ ਦੇ ਕੋਈ ਵਿਚਾਰਾ ਕੋਈ ਠੰਡ 'ਚ ਜਿਹੜਾ ਕੋਈ ਪਾ ਲੇਗਾ ਚੱਲ।
ਆ ਲੈ ਮੇਰੇ ਕੱਪੜੇ।
ਫਤਿਹ ਉੱਪਰ ਚੜ ਕੱਪੜਿਆਂ ਦੇ। ਕੀ ਹੋ ਰਿਹਾ ਇਹ? ਗਣ ਆਹ ਇੱਕ ਆਹ
ਆ ਕਿੱਦਾਂ ਸੂਟ ਆਇਆ ਤਾਂ ਪਹਿਲੀ ਵਾਰ ਦੇਖ ਰਿਹਾ ਮੈਂ।
ਇਹ ਵੀ ਆ ਜਾਣਾ ਉਹਨੂੰ।
ਲੈ ਫੜ ਇੱਕ। ਫਤਿਹ ਉਧਰੋਂ ਕੱਪੜੇ ਸੁੱਟ ਮੇਰੇ ਵੱਲ।
ਕਿਤੇ ਇਹ ਨਾ ਹੋਏ ਮੈਂ ਰੱਖ ਲਾਂ ਕਿਤੇ ਉਹ ਰਹਿਣ ਨਾ ਤੇ ਇੱਥੇ ਪਏ ਰਹਿਣੇ।
ਉਧਰ
ਉਹ ਤਾਂ ਇਹ ਮੈਂ ਬੈੱਡ 'ਚ ਨਹੀਂ ਰੱਖਣੇ ਹੋਣੇ, ਬੈੱਡ ਭਰੇ ਪਏ ਨੇ।
ਹਲੋ।
ਥੱਲੇ ਸੁੱਟ ਫਤਿਹ।
ਪਰ ਇੱਕ ਤਾਂ ਕੀ ਤਾਂ ਕਹਿੰਦੀ ਸੀ ਮੈਂ ਪਾ ਲਾਂਗੀ।
ਆਹ ਲੈ ਇੱਕ ਆਹ ਗੱਲ ਥੱਲੇ ਸੁੱਟੀ ਚੱਲ।
ਕਿੱਥੇ ਸੁੱਟਾ ਇੱਥੇ?
ਆਹੋ, ਇੱਕ ਆ ਏ।
ਅੰਮਾ, ਆ ਰੱਖ ਲਓ, ਮੈਨੂੰ ਆ ਜਾਊਗਾ, ਪੱਕੀ ਗੱਲ ਆ।
ਆਹ ਤੇ ਆਪਣੇ ਪਾ ਲਾਂਗੇ ਘਰੇ।
ਇੱਕ ਤਾਂ ਮੈਂ ਆਹ ਰੱਖਿਆ।
ਠੰਡਾ ਤਾਂ ਹੈਗਾ ਸੀ ਇਦਾਂ ਦਾ
ਹੂੰ
ਠੰਡਾ ਨਹੀਂ ਹੈਗਾ।
ਇੱਕ ਤਾਂ ਮੈਂ ਆਹ ਰੱਖਿਆ।
ਹੀ ਦੇਖ।
ਦੇ ਇੱਕ ਮਿੰਟ।
ਆਹ ਸੂਟ ਸਾੜੀ ਦੇ ਦੇਣ ਲੱਗੀ ਮੈਂ।
ਹੂੰ ਹੂੰ।
ਆਹ ਲੈ।
ਐਕਸਲ।
ਫਿਰ ਥੱਲੇ ਕੱਢੀ, ਥੱਲੇ ਸੁੱਟੀ ਚੱਲ। ਆਹ ਕੁੜਤੇ ਜਿਹੜੇ ਬਣਵਾਏ ਹੋਣੇ, ਇੱਕ ਵਾਰ ਵੀ ਨਹੀਂ ਪਾਏ।
ਆ ਯੈਲੋ ਵਾਲਾ।
ਪਾਏ।
ਹੈਂ?
ਆ ਚਿੱਟਾ ਕੱਢਾ ਇੱਕ।
ਤੇ ਨਾ ਇਹ ਪਾਏ ਜਾਂਦੇ ਨੇ, ਕਿਸੇ ਨੂੰ ਟੈਟ ਹੋ ਗਿਆ, ਕਿਸੇ ਨੂੰ ਕੁਛ, ਤੇ ਸੋਚਿਆ ਵੀ ਚੱਲ।
ਆ ਚਿੱਟਾ।
ਹਾਂ, ਆ ਫਤਿਹ ਲਿਆ ਪਜਾਮਾ। ਇਹ ਕਿੰਨੇ ਸੋਹਣੇ ਪਏ, ਨਵੇਂ ਕੱਪੜੇ ਪਏ ਨੇ ਆ ਬੱਚਿਆਂ ਦੇ।
ਇਹ ਉਹੀ ਸੀਗਾ ਮੈਂ ਟੌਮੀ ਵਾਲਾ ਨਾ ਮੇਰਾ।
ਹਲੋ। ਆ ਨੀਤ ਦਾ।
ਟੋਮੀ ਵਾਲਾ ਸੀ।
ਇਹ ਵਾਲਾ ਮਮਾ ਜੀ ਖੰਨੇ ਲਿਆਏ ਸੀਗੇ, ਯਾਦ ਹੈ?
ਹਾਂ, ਖੰਨੇ ਲਿਆ ਸੀ ਆਪਣੇ।
ਅਮਾ ਹਲੋ।
ਉਸ ਟਾਈਮ ਇਹ 900 ਰੁਪਏ ਦਾ ਆਇਆ ਸੀਗਾ, ਯਾਦ ਹੀ?
ਸੋਨੂ ਨਾਲ।
ਹਾਂ, ਉਹ ਜ਼ਿਆਦਾ ਲੱਗਣ ਦਿਆ ਜਦੋਂ 900 ਰੁਪਇਆ।
ਹਾਂ ਹਾਂ।
ਅਮਾ ਲੋ।
ਹੁਣ ਵੀ ਜ਼ਿਆਦਾ ਹੀ ਹੈ।
ਪਰ ਅੱਜ ਕੱਲ ਨਹੀਂ ਪੁੱਤ,
ਉਹ ਜਲਦੀ ਕੱਢ ਕੱਪੜੇ ਤੇਰਾ।
ਹਲੋ।
ਆਉਂਦੇ ਨੇ ਅੱਜ ਕੱਲ ਬੱਚਿਆਂ ਦੇ ਇੰਨੇ ਇੰਨੇ।
ਜਲਦੀ, ਉਹ ਦੂਸਰੇ ਕੱਪੜੇ ਫੜਾ, ਇੱਕ ਇੱਕ ਕੱਪੜਾ ਫੜਾ ਰਿਹਾ, ਤੂੰ ਫੜਾ ਦੇ।
ਫਤਿਹ, ਸਾਰੇ ਇਕੱਠੇ ਕਰਕੇ ਸੁੱਟਦੇ ਮੰਮਾ ਅੱਗੇ।
ਥੱਲੇ ਸੁੱਟ ਦੇ ਯਾਰ। ਨਹੀਂ ਬਸ ਖਲਾਰ ਖਲਾਰ ਕੇ ਉੱਪਰ ਸੁੱਟ ਰਿਹਾ ਬੇਵਕੂਫ ਜਿਹਾ।
ਸਲੋਮੋ ਹੈ ਇਹ, ਸਲੋਮੋ।
ਥੱਲੇ ਕਿਉਂ ਸੁੱਟ ਰਿਹਾ ਉੱਪਰ ਏਡੀ ਜ਼ੋਰ ਜ਼ੋਰ ਦੀ? ਗਗਨ ਦੇਖ ਕਿਵੇਂ ਕਰਨਾ ਹੀ, ਰੱਖਣਾ ਹੀ ਕਿ ਨਹੀਂ? ਵੀਡੀਓ ਵੀ ਸ਼ੂਟ ਕਰਨੀ, ਕਿਹੜੇ ਕੰਮਾਂ 'ਚ ਪੈ ਗਈ ਆ ਮੈਂ।
ਲੈ।
ਹਲ ਹੜ ਗਗਨ। ਕਿਹੜਾ ਫੋਨ ਆ ਰਿਹਾ ਗਗਨ ਦੇਖ।
ਨਵਾਂ।
ਬੱਬਲੀ ਜੋਹਲ।